ਵਾਹਿਗੁਰੂ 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 ਵਾਹਿਗੁਰੂ। ਮੋਹਿ ਮਸਕੀ ਪ੍ਰਭ ਨਾਮ ਆਧਾਰ, ਖਾਟਨ ਕੋ ਹਰ ਹਰ ਰੋਜ਼ ਕਾ, ਸੰਚਨ ਕੋ ਹਰ ਏਕੋ ਨਾਮ, ਹਲਤ ਪਲਤ ਤਾਕੇ ਆਵੇ ਕਾ। ਨਾਮ ਰਤੇ ਪ੍ਰਭ ਰੰਗ ਅਪਾਰ, ਨਾਮ ਰਤੇ ਪ੍ਰਭ ਰੰਗ ਅਪਾਰ, ਨਾਮ ਰਤੇ ਪ੍ਰਭ ਰੰਗ ਅਪਾਰ। ਸਾਧ ਗਾਵੇ ਗੁਣ ਏਕ ਨਿਰੰਕਾਰ, ਸਾਧ ਗਾਵੇ ਗੁਣ ਏਕ ਨਿਰੰਕਾਰ, ਸਾਧ ਗਾਵੇ ਗੁਣ ਏਕ ਨਿਰੰਕਾਰ, ਸਾਧ ਗਾਵੇ ਗੁਣ ਏਕ ਨਿਰੰਕਾਰ।
ਮੋਹਿ ਮਸਕੀਨ ਪ੍ਰਭ ਨਾਮੇ ਆਧਾਰ। ਮੋਹਿ ਮਸਕੀਨ ਪ੍ਰਭ ਨਾਮੇ ਆਧਾਰ। ਖਾਟਨ ਕੋ ਹਰ ਹਰ ਰੋਜ਼ਗਾਰ। ਖਾਟਨ ਕੋ ਹਰ ਹਰ ਰੋਜ਼ਗਾਰ। ਸੰਚਨ ਕੋ ਹਰਿ ਏਕੋ ਨਾਮ। ਸੰਚਨ ਕੋ ਹਰਿ ਏਕੋ ਨਾਮ। ਹਲਤ ਪਲਤ ਤਾਕੇ ਆਵੇ ਕਾਮ। ਹਲਤ ਪਲਤ ਤਾਕੇ ਆਵੇ ਕਾਮ। ਨਾਮ ਰਤੇ ਪ੍ਰਭ ਰੰਗ ਅਪਾਰ। ਨਾਮ ਰਤੇ ਪ੍ਰਭ ਰੰਗ ਅਪਾਰ। ਸਾਧ ਕੀ ਸੋਭਾ ਅਤ ਮਸਕੀਨੀ। ਸਾਧ ਕੀ ਸੋਭਾ ਅਤ ਮਸਕੀਨੀ। ਸੰਤ ਬਡਾਏ ਹਰ ਜਸ ਚੀਨੀ। ਸੰਤ ਬਡਾਏ ਹਰ ਜਸ ਚੀਨੀ। ਆਨੰਦ ਸੰਤਨ ਕੇ ਭਗਤ ਗੋਬਿੰਦ। ਆਨੰਦ ਸੰਤਨ ਕੇ ਭਗਤ ਗੋਬਿੰਦ।
ਸੁਖ ਸੰਤਨ ਕੇ ਬਿਨਸੀ ਚਿੰਤ, ਸੁਖ ਸੰਤਨ ਕੇ ਬਿਨਸੀ ਚਿੰਤ। ਨਾਮ ਰਤੇ ਪ੍ਰਭ ਰੰਗ ਅਪਾਰ, ਨਾਮ ਰਤੇ ਪ੍ਰਭ ਰੰਗ ਅਪਾਰ, ਨਾਮ ਰਤੇ ਪ੍ਰਭ ਰੰਗ ਅਪਾਰ, ਨਾਮ ਰਤੇ ਪ੍ਰਭ ਰੰਗ ਅਪਾਰ। ਸਾਧ ਗਵੇ ਰੋਲ ਏਕ ਨਿਰੰਕਾਰ, ਸਾਧ ਗਾਵੇ ਰੋਲ ਏਕ ਨਿਰੰਕਾਰ। ਜੈ ਸਾਧ ਸੰਤਨ ਹੋਵੇ ਇਕੱਤਰ, ਜੈ ਸਾਧ ਸੰਤਨ ਹੋਵੇ ਇਕੱਤਰ, ਤੇ ਹਰ ਜਸ ਗਾਵੇ ਨਾਦ ਕਵੇਤ, ਤੇ ਹਰ ਜਸ ਗਾਵੇ ਨਾਦ ਕਵੇ। ਸਾਧ ਸਭਾ ਮੈਂ ਆਨੰਦ ਬਿਸਰਾਮ, ਸਾਧ ਸਭਾ ਮੈਂ ਆਨੰਦ ਬਿਸਰਾਮ, ਉਨ ਸੰਗ ਸੋ ਪਾਏ ਜਿਸ ਮਸਤਕ ਰਾਮ, ਉਨ ਸੰਗ ਸੋ ਪਾਏ ਜਿਸ ਮਸਤਕ ਰਾਮ। ਨਾਮ ਰਤੇ ਪ੍ਰਭ ਰੰਗ ਅਪਾਰ, ਨਾਮ ਰਤੇ ਰੰਗ ਅਪਾਰ।
ਦੋਇ ਕਰ ਜੋਰ ਕਰੀ ਅਰਦਾਸ, ਦੋਇ ਕਰ ਜੋਰ ਕਰੀ ਅਰਦਾਸ, ਚਰਨ ਪਖਾਰ ਕਹਾ ਗੁਣ ਤਾਸ, ਚਰਨ ਪਖਾਰ ਕਹਾ ਗੁਣ ਤਾਸ। ਪ੍ਰਭ ਦਇਆਲ ਕਿਰਪਾਲ ਹਜ਼ੂਰ, ਕਿਰਪਾਲ ਦਿਆਲ ਹਜ਼ੂਰ, ਪ੍ਰਭ ਦਇਆਲ ਕਿਰਪਾਲ ਹਜ਼ੂਰ, ਪ੍ਰਭ ਦਇਆਲ ਕਿਰਪਾਲ ਹਜ਼ੂਰ, ਨਾਨਕ ਜੀ ਲੈ ਸੰਤਾਂ ਤੂਰ, ਨਾਨਕ ਜੀ ਲੈ ਸੰਤਾਂ ਤੂਰ। ਨਾਮ ਰਤੇ ਪ੍ਰਭ ਰੰਗ ਅਪਾਰ, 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 ਨਾਮ ਰਤੇ ਪ੍ਰਭ ਰੰਗ ਅਪਾਰ। ਸਾਧ ਗਾਵੇ ਗੁਣ ਏਕ ਨਿਰੰਕਾਰ, ਸਾਧ ਗਾਵੇ ਗੁਣ ਏਕ ਨਿਰੰਕਾਰ।
ਸਾਧ ਗਾਵੇ ਗੁਣ ਏਕ ਨਿਰੰਕਾਰ। ਸਾਧ ਗਾਵੇ ਗੁਣ ਏਕ ਨਿਰੰਕਾਰ, ਗੁਣ ਏਕ ਨਿਰੰਕਾਰ, ਗੁਣ ਏਕ ਨਿਰੰਕਾਰ। ਏਕ ਨਿਰੰਕਾਰ। ਗੁਰੂ ਸੋ ਸਾਧ ਸੰਗਤ ਜੀ, ਅੱਜ ਜੋ ਬਖਸ਼ਿਸ਼ ਹੋਇਆ ਹੁਕਮਨਾਮਾ ਹੈ, ਇਹ ਅਠਾਰਾਂ ਤਰੀਕ ਨੂੰ, ਪਰਸੋਂ ਵੀ ਇਹੀ ਸ਼ਬਦ ਸੀ, ਅੱਜ ਦੁਬਾਰਾ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ। ਰਹਾਉ ਦੀ ਤੁਕ ਆਪਾਂ ਵਿਚਾਰ ਕਰਨੀ ਹੈ, ਕੋਈ ਸਮਾਂ ਬਹੁਤ ਲੱਗੇਗਾ। ਮੈਂ ਚਾਹਾਂਗਾ ਕਿ ਆਪਾਂ ਸੈਂਟਰਲ ਆਈਡੀਆ ਸ਼ਬਦ ਦਾ ਜੋ ਹੈ ਨਾ, ਉਸ ਤੇ ਵਿਚਾਰ ਕਰ ਲਈਏ। ਸਾਰਾ ਸ਼ਬਦ ਉਹਦੇ ਦੁਆਲੇ ਹੀ ਘੁੰਮਦਾ ਹੈ। ਗੁਰੂ ਸਾਹਿਬ ਪੰਜਵੀਂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਨਾਮ ਰਤੇ ਪ੍ਰਭ ਰੰਗ ਅਪਾਰ, ਸਾਧ ਗਾਵੇ ਗੁਣ ਏਕ ਨਿਰੰਕਾਰ। ਸਾਨੂੰ ਸੋਝੀ ਬਖਸ਼ੀ ਹੈ, ਅਸੀਂ ਗੁਣ ਕਿਸ ਦੇ ਗਾਉਣੇ ਨੇ। ਮਤਾਂ ਅਸੀਂ ਕਿਤੇ ਐਵੇਂ ਆਪਣਾ ਟਾਈਮ ਵੇਸਟ ਕਰੀਏ ਜਾਂ ਮਿਸਗਾਈਡਡ ਹੋ ਜਾਈਏ। ਪੰਜਵੀਂ ਪਾਤਸ਼ਾਹ ਨੇ ਬੜਾ ਕਲੀਅਰ ਕਰ ਦਿੱਤਾ ਵੀ ਗੁਣ ਤੂੰ ਕਿਹਦੇ ਗਾਉਣੇ ਨੇ। ਕਹਿੰਦੇ ਨੇ ਗੁਣ ਗਾਣੇ ਨੇ ਏਕ ਨਿਰੰਕਾਰ ਦੇ। ਇੱਥੇ ਮੈਨੂੰ ਇੱਕ ਸ਼ਬਦ ਮੇਰੇ ਜ਼ਿਹਨ ਵਿੱਚ ਆਇਆ, ਉਹ ਵੀ ਪੰਜਵੀਂ ਪਾਤਸ਼ਾਹੀ ਦਾ ਸੋਰਠ ਰਾਗ ਦੇ ਵਿੱਚ, ਜਿੱਥੇ ਪੰਜਵੀਂ ਪਾਤਸ਼ਾਹ ਦੇ ਸ਼ਬਦ ਹੁੰਦੇ ਨੇ ਸ਼ੁਰੂ ਛੇ ਸੌ ਅੱਠ ਅੰਗ ਤੇ, ਪਹਿਲਾ ਹੀ ਸ਼ਬਦ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ ਸੋਰਠ ਮਹੱਲਾ ਪਹਿਲਾ ਪੰਜਵਾਂ ਘਰ ਪਹਿਲਾ ਤੇ ਤੁਕੇ, ਤਿੰਨਾਂ ਤਿੰਨਾਂ ਤੁਕਾਂ ਦੇ ਇੱਕ ਪਦ ਨੇ। ਤੇ ਬੜਾ ਕਮਾਲ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਸਾਨੂੰ ਸੋਝੀ ਇਹਦੇ ਵਿੱਚ ਵੀ ਇਹੀ ਬਖਸ਼ਿਸ਼ ਹੈ। ਕਹਿੰਦੇ ਨੇ ਕਿਸ ਹੋਂ ਜਾਚੀ ਕਿਸ ਅਰਾਧੀ ਜਾਂ ਸਭ ਕੋ ਕੀਤਾ ਹੋਸੀ। ਹੇ ਪ੍ਰਭੂ ਮੈਨੂੰ ਸੋਝੀ ਦੇ, ਮੈਂ ਕਿਸ ਤੋਂ ਕਿਸ ਦੇ ਅੱਗੇ ਮੰਗਤਾ ਬਣਾ ਜਾਚੀ।
ਜਾਂ ਕਿਸ ਅਰਾਧੇ ਮੈਂ ਕਿਹਦੀ ਆਰਾਧਨਾ ਕਰਾਂ, ਮੈਨੂੰ ਨਹੀਂ ਸਮਝ ਆਉਂਦੀ। ਮੈਨੂੰ ਤਾਂ ਜਿਤਨੇ ਵੀ ਨਜ਼ਰ ਆਉਂਦੇ ਨੇ ਤੇਰੇ ਕ੍ਰਿਤ ਨੇ ਨਜ਼ਰ ਆਉਂਦੇ ਨੇ, ਤੇਰੇ ਰਚਨਾ ਨਜ਼ਰ ਆਉਂਦੀ ਹੈ, ਤੇਰੀ ਕੀਤੇ ਹੋਏ ਨਜ਼ਰ ਆਉਂਦੇ ਨੇ। ਮੈਨੂੰ ਦੱਸ ਮੈਂ ਕਿਸ ਨੂੰ ਕਿਸ ਅੱਗੇ ਪਰਦਾ ਫਰਿਆਦ ਕਰਾਂ, ਕਿਸ ਦੀ ਆਰਾਧਨਾ ਕਰਾਂ, ਮੈਨੂੰ ਸੋਝੀ ਦੇ। ਕਹਿੰਦੇ ਜੋ ਜੋ ਦਿਸੈ ਬੜਾ ਵਡੇਰਾ ਸੋ ਸੋ ਖਾਕੂ ਰਲਸੀ। ਮੈਨੂੰ ਜਿੱਧਰ ਵੀ ਮੈਂ ਕਿਸੇ ਨੂੰ ਵੀ ਦੇਖਦਾ ਨਾ, ਵੱਡੇ ਵਡੇਰੇ ਕਿਸੇ ਪੱਖ ਤੋਂ ਵੀ, ਅਖੀਰ ਤੇ ਉਹਨਾਂ ਨੇ ਮਰ ਜਾਣਾ ਹੈ, ਉਹਨਾਂ ਨੇ ਖਾਕ ਦੇ ਵਿੱਚ ਰਲ ਜਾਣਾ ਹੈ। ਮੈਨੂੰ ਦੱਸ, ਮੈਨੂੰ ਸਮਝ ਨਹੀਂ ਆਉਂਦੀ ਮੈਂ ਕਿਹਦੇ ਅੱਗੇ ਪੁਕਾਰ ਕਰਾਂ। ਕਹਿੰਦੇ ਨੇ ਨਿਰਭਉ ਨਿਰੰਕਾਰ ਭਵ ਖੰਡਨ ਸਭ ਸੁਖ ਨਵ ਨਿਧ ਦੇਸੀ। ਤੂੰ ਪੁਕਾਰ ਕਰਨੀ ਹੈ ਨਾ, ਜਿਹਦੇ ਲੱਛਣ ਨੇ ਕਿਹੜੇ? ਨਿਰਭਉ, ਨਿਰੰਕਾਰ, ਭਵ ਖੰਡਨ, ਸਭ ਸੁਖ ਨਵ ਨਿਧ ਦੇਸੀ, ਜਿਹੜੇ ਕਿ ਸਾਰੇ ਸੁੱਖਾਂ ਨਵ ਤੈਨੂੰ ਦੇਣ ਵਾਲਾ ਹੈ। ਕਹਿੰਦੇ ਨੇ ਤੂੰ ਉਸ ਅੱਗੇ ਪੁਕਾਰ ਕਰ। ਇਹਦੇ ਵਿੱਚ ਰਹਾਉ ਦੀ ਤੁਕ ਵਿੱਚ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ। ਹਰ ਜੀਉ ਤੇਰੀ ਦਾਤੀ ਰਾਜਾਨ, ਤੇਰੀਆਂ ਦਿੱਤੀਆਂ ਹੋਈਆਂ ਦਾਤਾਂ ਨਾਲ ਮੈਨੂੰ ਸੰਤੋਖ ਆ ਸਕਦਾ ਹੈ। ਜੋ ਇਨਸਾਨ ਤੇਰੀ ਰਚਨਾ ਵੱਲੋਂ ਮੈਂ ਕੋਈ ਕਿਸੇ ਤੋਂ ਮੰਗਦਾ, ਉਹ ਤਾਂ ਅੱਗੇ ਤੇਰੇ ਅੱਗੇ ਹੱਥ ਖੜੀ ਖੜੇ ਖੜੇ ਮੈਨੂੰ ਨਜ਼ਰ ਆਉਂਦੇ ਨੇ, ਤੇਰੇ ਤੋਂ ਮੰਗਦੇ ਨੇ। ਮੈਨੂੰ ਤਾਂ ਸਿਰਫ ਇਹ ਸਮਝ ਆਈ ਹੈ ਕਿ ਮੈਂ ਤੇਰੇ ਅੱਗੇ ਹੀ ਪੁਕਾਰ ਕਰਾਂ, ਤੇਰੀਆਂ ਦਿੱਤੀਆਂ ਦਾਤਾਂ ਤੋਂ ਹੀ ਮੈਨੂੰ ਸਬਰ ਸੰਤੋਖ ਮੈਨੂੰ ਰੱਜ ਆਏਗਾ। ਮਾਨਸ ਬਪੜਾ ਕਿਆ ਸਲਾਹੇ, ਕਿਆ ਤਿਸ ਕਾ ਮੁਹਤਾਜਾ। ਮੈਂ ਵਿਚਾਰੇ ਇਨਸਾਨ ਦੇ ਅੱਗੇ ਉਹਨੂੰ ਮੈਂ ਕਿਉਂ ਸਲਾਹਾਂ, ਕਿਉਂ ਮੈਂ ਖਾਹ ਖਾਹ ਉਹਦੀ ਸਿਫਤ ਸਲਾਹ ਕਰੀ ਜਾਵਾਂ। ਕਹਿੰਦੇ ਮੈਂ ਕਿਉਂ ਉਹਦੇ ਅੱਗੇ ਮੁਹਤਾਜੀ ਕਰਾਂ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਨੇ ਇਸ਼ਾਰਾ ਕੀਤਾ ਹੈ ਕਿ ਕਿਸ ਦੀ ਸਲਾਹਨਾ ਕਰਨੀ ਹੈ। ਤੇ ਜਿਹੜਾ ਆਪਾਂ ਗਾਇਨ ਕਰ ਰਹੇ ਹਾਂ ਉਹਦੇ ਵਿੱਚ ਵੀ ਗੁਰੂ ਸਾਹਿਬ ਨੇ ਇਹ ਬਖਸ਼ਿਸ਼ ਕੀਤੀ ਹੈ ਕਿ ਕਿਸ ਦਾ ਗੁਣ ਗਾਣਾ ਹੈ। ਕਹਿੰਦੇ ਜਿਹੜੇ ਤੇਰੇ ਸਾਧ ਨੇ, ਤੇਰੇ ਪਿਆਰੇ ਨੇ, ਕਿਹਦਾ ਗੁਣ ਗਾਉਂਦੇ ਨੇ? ਤੇਰੇ ਰੰਗ ਦੇ ਵਿੱਚ ਰੰਗੇ ਹੋ ਕੇ, ਰੰਗ ਕੇ ਉਹ ਸਿਰਫ ਉਸ ਨਿਰੰਕਾਰ ਦੇ ਹੀ ਗੁਣ ਗਾਉਂਦੇ ਨੇ। ਕਿਹੜੇ ਨਿਰੰਕਾਰ ਦੇ? ਜਿਹਦੇ ਲੱਛਣ ਨੇ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਕਿੰਨੀ ਵੱਡੀ ਸੋਝੀ ਸਾਨੂੰ ਮਿਲੀ। ਮਤ ਕਹਿੰਦੇ ਕਿਸੇ ਭੁਲੇਖਾ। ਮੈਂ ਇੱਕ ਬੇਨਤੀ ਕਰਾਂ, ਹੱਥ ਜੋੜ ਕੇ ਬੇਨਤੀ ਹੈ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਕੋਈ ਵੀ ਕੋਈ ਅਰਥ ਕਰਦਾ ਹੈ, ਜ਼ਿਹਨ ਵਿੱਚ ਰੱਖੇ ਕਿ ਇਸ ਧੰਨ ਸ਼੍ਰੀ ਗ੍ਰੰਥ ਸਾਹਿਬ ਜਿਤਨੀ ਬਾਣੀ ਹੈ ਸਿਰਫ ਮੂਲ ਮੰਤਰ ਦੀ ਵਿਆਖਿਆ ਹੈ। ਧਿਆਨ ਦੇਣਾ, ਜਿਸ ਤਰ੍ਹਾਂ ਹੀ ਕਿਸੇ ਸ਼ਬਦ ਦੀ ਵਿਚਾਰ ਕਰਦੇ ਉਹਦੀ ਰਹਾਉ ਨੂੰ ਪਕੜ ਕੇ ਰੱਖਦੇ ਹਾਂ, ਕਿਲੇ ਨੂੰ, ਉਹਦੇ ਦੁਆਲੇ ਅਸੀਂ ਅਰਥ ਕਰਦੇ ਹਾਂ। ਇਸ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਤਨੇ ਵੀ ਜਿਤਨੀ ਵੀ ਬਾਣੀ ਹੈ ਤਨ, ਉਹ ਮੂਲ ਮੰਤਰ ਦੇ ਆਲੇ ਦੁਆਲੇ ਘੁੰਮਦੀ ਹੈ। ਧਿਆਨ ਦੇਣਾ, ਕਿਸੇ ਵਿਅਕਤੀ ਵਿਸ਼ੇਸ਼ ਦੀ ਕੋਈ ਵਡਿਆਈ ਨਹੀਂ ਇਹਦੇ ਵਿੱਚ। ਸਾਨੂੰ ਲੱਗਦੀ ਹੈ, ਉਹਨੂੰ ਖੋਜ ਕਰੀਏ, ਉਹਦੇ ਸਿਰਫ ਨਿਰੰਕਾਰ ਦੀ ਬਾਣੀ ਹੈ, ਨਿਰੰਕਾਰ ਦੀ ਵਡਿਆਈ ਹੈ। ਸੋ ਮੁਆਫ ਕਰਨਾ ਮਤਲਬ ਇਸ ਚੀਜ਼ ਤੇ ਮੈਂ ਕਈ ਵਾਰ ਦੇਖਦਾ ਅਰਥ ਕਰਨ ਲੱਗਿਆ ਹੀ ਅਨਰਥ ਕਰ ਜਾਂਦੇ ਹਾਂ। ਔਰ ਸੱਚ ਜਾਣਿਓ, ਜੇ ਅਸੀਂ ਗੁਰਬਾਣੀ ਨੂੰ ਪੜ੍ਹਨ ਤੋਂ ਬਿਨਾਂ ਅਰਥ ਕਰਦੇ ਹਾਂ, ਅਨਰਥ ਕਰਦੇ ਹਾਂ, ਇਹ ਤੋਂ ਵੱਡਾ ਪਾਪ ਕੋਈ ਨਹੀਂ ਹੈ। ਮੈਂ ਦੱਸਦਾ, ਅਸੀਂ ਤਾਂ WhatsApp ਦੇ ਉੱਤੇ ਮਾਫ ਨਹੀਂ ਕਰਦੇ, ਕੋਈ ਗਲਤ ਜੀ ਕੋਈ ਪਤਾ ਨਹੀਂ ਕਿੱਥੋਂ ਕੋਈ ਪਾ ਦਿੰਦਾ, ਚੱਕ ਦੇ ਨਹੀਂ ਪੋਸਟ ਕਰ ਦਿੰਦੇ। ਕੀ ਕਨਵੇ ਕਰਨਾ ਚਾਹੁੰਦੇ ਹਾਂ ਅਸੀਂ? ਸੋਝੀ ਚਾਹੀਏ, ਗੁਰਬਾਣੀ ਨੂੰ ਪੜ੍ਹੀਏ। ਤਦੇ ਮੈਂ ਬੇਨਤੀ ਕਰਦਾ, ਸਾਡੇ ਸਾਰਿਆਂ ਵਾਸਤੇ ਗੁਰਬਾਣੀ ਨੂੰ ਸਮਝਣ ਵਾਸਤੇ ਸਹਿਜ ਪਾਠ ਕਰਨਾ ਲਾਜ਼ਮੀ ਹੈ। ਬਾਪੂ ਨਾਲ ਬਾਤਾਂ ਕਰਨੀਆਂ ਜ਼ਰੂਰੀ ਨੇ, ਤਦ ਸਾਨੂੰ ਸਮਝ ਆਏਗੀ ਬਾਪੂ ਸਾਨੂੰ ਕਿਹੜੀ ਕਿਹੜੀ ਗੱਲ ਕਿੱਥੇ ਕਿੱਥੇ ਕੀ ਦੱਸਦਾ ਹੈ। ਸੋ ਇੱਥੇ ਸਾਰੇ ਸ਼ਬਦ ਮੈਂ ਵਿਆਖਿਆ ਨਹੀਂ ਕਰਨੀ, ਸਮਾਂ ਕਾਫੀ ਲੱਗ ਜਾਣਾ, ਤੇ ਮੈਂ ਇਹੀ ਅੱਜ ਇੱਕ ਸਟ੍ਰੈਸ ਦੇਣਾ ਚਾਹਣਾ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਤਨੀ ਬਾਣੀ ਹੈ ਉਹ ਸਿਰਫ ਉਸ ਅਕਾਲ ਪੁਰਖ ਦੀ ਉਸਤਤ ਹੈ, ਸਿਰਫ ਔਰ ਸਿਰਫ। ਅਰਥ ਕਰਨ ਲੱਗੇ ਖਿਆਲ ਕਰਿਆ ਕਰੀਏ, ਇਹ ਮੇਰੀ ਬੇਨਤੀ ਹੈ। ਬਾਣੀ ਅਥਾਹ ਹੈ ਗੁਰੂ ਸਰੂਪ ਸਾਧ ਸੰਗਤ, ਇਸ ਦੇ ਅਰਥ ਇਸ ਦੀ ਵਿਚਾਰ ਕਰਦਿਆਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ, ਮੇਰੇ ਤੋਂ ਵੀ ਹੋ ਗਈਆਂ ਹੋਣਗੀਆਂ। ਆਓ ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।